ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਦੋ ਤਾਂ ਬਾਈ ਪੰਜਾਬ ਵਾਲੀਆਂ ਜਰਸੀ ਗਾਵਾਂ ਤਾਜ਼ੀਆਂ ਸੂਈਆਂ ਨੇ, ਬੱਚੇ ਮਗਰ ਵੱਛੀਆਂ ਨੇ, ਤੇ ਦੋ ਅਫਸਰ ਵੱਛੀਆਂ ਨੇ ਜਰਸੀਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਲਜਿੰਦਰ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਬਹੁਤ ਵਧੀਆ ਬਾਬੇ ਲੇਖ ਰਾਮ ਦੀ ਕਿਰਪਾ ਬਾਈ।
ਤੇ ਕਿਵੇਂ ਰਿਹਾ ਪਿਛਲੀਆਂ ਵੀਡੀਓ ਦਾ ਰਿਸਪੌਂਸ?
ਪੂਰਾ ਵਧੀਆ, ਪੂਰਾ ਵਧੀਆ ਵੀਰੇ।
ਠੀਕ ਹੈ।
ਘੰਟੇ ਡੇਢ ਘੰਟੇ ਦੇ ਵਿੱਚ ਦੀ ਮਾਲ ਸਾਰਾ ਸੇਲ।
ਬਾਕੀ ਆਪਣੇ ਰੇਟ ਵੀ ਜਾਇਜ਼ ਹੁੰਦੇ ਆ ਨਾ?
ਰੇਟ ਬਾਈ ਆਪਾਂ ਮੰਗਦੇ ਪੂਰਾ ਹੀ ਹੁੰਦੇ ਆ। ਹਾਂ, ਮਾਲ ਪੂਰਾ ਸਾਫ, ਸੀਲ ਤਸੱਲੀ ਵਾਲਾ, ਗਾਰੰਟੀ ਵਾਲਾ ਮਾਲ ਦਿੰਨੇ ਆਪਾਂ।
ਮਾਲ ਵੀ ਸਾਫ ਸੁਥਰਾ ਹੁੰਦਾ। ਠੀਕ ਹੈ ਬਾਈ, ਨਾਮ ਤੇ ਐਡਰੈਸ ਬੋਲ ਦਿਓ ਬਾਈ ਆਪਣਾ।
ਹਾਂਜੀ, ਨਾਮ ਵੀਰੇ ਮੇਰਾ ਹਰਤੇਜ ਸਿੰਘ, ਪਿੰਡ ਵਧਾਤੇ, ਜ਼ਿਲ੍ਹਾ ਬਰਨਾਲਾ।
ਠੀਕ ਆ।
ਠੀਕ ਹੈ, ਨੇੜੇ ਆਪਣੇ ਤਹਿਸੀਲ ਤਪਾ, ਨੇੜੇ ਆਪਣੇ ਸਹਿਣਾ ਤੇ ਭਦੌੜ, ਤੇ ਇੱਧਰਲੇ ਪਾਸੇ ਚੁੰਗਾ, ਇੱਧਰ ਦੀਪਗੜ੍ਹ।
ਤਹਿਸੀਲ ਤਪਾ ਪੈ ਜਾਂਦੀ ਹੈ ਨਾ? ਮੋਬਾਈਲ ਨੰਬਰ ਬੋਲ ਦਿਓ ਬਾਈ।
9915547921।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਬਾਈ। ਫਿਰ ਆਹੀ ਨਗੀਨੇ ਤੋਂ ਸ਼ੁਰੂ ਕਰ ਦਈਏ।
ਹਾਂ ਜੀ, ਇਹ ਤੇ ਕਰ ਲੈ ਵੀਰੇ।
ਜਿਹੜੀ ਆਪਾਂ ਬਾਈ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ ਇਹ?
ਇਹ ਵੈੜ ਵੀ ਪਲੂਣ ਸੂਈ ਵੀ ਹੈ, ਕੱਲ ਹੀ ਸੂਈ ਹੈ, ਖੜੀ ਹੈ ਬੱਸੀ ਦੀ।
ਬੱਚਾ ਕਰਮ ਵਾਲੇ ਨੇ ਵੱਛੀ ਦਿੱਤੀ ਹੈ।
ਬੱਸੀ ਤੇ ਬੱਸੀ ਦਿਖਾ ਦੇ, ਪੂਰੀ ਸੋਹਣੀ ਬੱਸੀ ਹੈ।
ਕਿਆ ਬਾਤ ਆ ਬਾਈ, ਵੱਛੀ ਦੀ ਕੁਆਲਿਟੀ ਚੈੱਕ ਕਰ ਲਓ। ਜਰਸੀ ਦਿੱਤੀ ਆ ਨਾ ਵੱਛੀ।
ਇੱਧਰ ਕਰ ਪਤਾ, ਆਹ ਦੇਖ ਲਓ, ਇਹ ਪੂਰੀ ਪਿਓਰ ਆ, ਨਿੱਕਾ ਨਿੱਕਾ ਕੰਨ ਆ, ਬਹੁਤ ਸੋਹਣੀ ਬੱਸੀ ਹੈ।
ਨਿੱਕਾ ਨਿੱਕਾ ਕੰਨ ਆ ਨਾ। ਤੇ ਕੱਲ ਸੂਈ ਆ ਬਾਈ ਹੈ?
ਕੱਲ ਸੂਈ ਹੈ ਬਈ, ਕੱਲ ਸਵੇਰੇ ਸੂਈ ਪਈ ਸੀਗੀ ਇਹ 4 ਵਜੇ ਕੱਲ।
ਕਿੰਨਾ ਕੁ ਬਾਈ ਫਿਰ ਬੋਲਾ ਤਿਆਰ ਆ? ਕਿੰਨਾ ਕੁ ਬੋਲਾ ਹੋਣਾ ਇਹਦੇ ਥੱਲੇ?
ਬੋਲਾ ਵੀਰੇ ਇਹਦੇ ਥੱਲੇ ਮੰਨ ਕੇ 12 13 12 13 ਇੰਨਾ ਕੁ ਹੋਊਗਾ, ਖਾਲੀ ਨਹੀਂ ਹਜੇ ਕਰੀ ਸੀ।
ਠੀਕ ਹੈ,
ਅੱਜ ਮੈਂ ਤੜਕੇ ਮਿਣਿਆ ਦੁੱਧ, ਤੜਕੇ 5.5 5.75 ਕਿਲੋ ਦੁੱਧ ਚ।
ਠੀਕ ਹੈ ਬਾਈ।
ਹਾਂ, 12 ਕਿਲੋ ਹੀ ਮੰਨ ਯਾਰ ਆਪਾਂ, ਘਟੇ ਨਾ ਬੰਦਾ ਤੇਰੇ ਕੋਲੇ ਹੈ।
ਜੇਰ ਵਗੈਰਾ ਸਭ ਕੁਝ ਓਕੇ ਆ? ਜੇਰ ਵਗੈਰਾ ਓਕੇ ਆ?
ਜੇਰ ਜੂਰ ਦਾ ਪੂਰੇ ਓਕੇ ਵੀਰੇ।
ਠੀਕ ਆ। ਮੇਨ ਗੱਲ ਬਾਈ ਆਪਾਂ ਲੇਵਾ ਚੈੱਕ ਕਰਾਣਾ, ਸਫਾਈ ਚੈੱਕ ਕਰ ਲਓ ਲੇਵੇ ਦੀ, ਬਾਹਲੀ ਸਫਾਈ ਆ ਬਾਈ, ਹਨਾ?
ਬਾਕੀ ਬਈ ਠੰਡੀ ਸੀਲ, ਐ ਨਹੀਂ ਕੋਈ ਗੱਲ ਜਿਵੇਂ ਪਲੂਣ ਸੂਈ ਆ ਵੀ ਕੋਈ ਲੱਤ ਸਾੜ ਕਰ ਜੂ ਲੈ।
ਕਿਆ ਬਾਤ ਆ ਬਾਈ, ਲੱਤ ਛੱਡ ਕਰ ਜੂ।
ਨਹੀਂ ਅਗਲਾ ਕਹਿੰਦਾ ਯਾਰ ਬਸ ਲੱਤ ਨਾ ਮਾਰ ਲੈ ਨਾ ਯਾਰ, ਆਪਾਂ ਲਿਆਉਣੇ ਪਹਿਲਾਂ ਜੋ ਕਿ ਪਸ਼ੂ ਨੂੰ ਪੂਰਾ।
ਬਾਕੀ ਪਸ਼ੂ ਤੇਰੇ ਕੋਲੇ ਅੱਗੇ ਵੀ ਸੀਲ ਹੁੰਦੇ ਆ ਨਾ? ਠੀਕ ਆ,
ਠੀਕ ਹੈ, ਤਾਂ ਹੀ ਤਾਂ ਆਪਾਂ ਗਾਰੰਟੀ ਲੈ ਲੈਂਦੇ, ਗਾਰੰਟੀ ਲੈਣ ਦੇ ਆਪਾਂ ਨੂੰ ਕੋਈ ਲੋੜ।
ਠੀਕ ਆ।
ਘਰ ਤੱਕ ਦੀ ਗਾਰੰਟੀ ਦੇ ਦੇਈਦੀ ਅਗਲੇ।
ਖੋਲ ਦੇ ਬਾਈ, ਨਾਲੇ ਤੋਰ ਦੇ ਖੋਲ ਕੇ। ਥਣ ਚੈੱਕ ਕਰ ਲਓ ਬਾਈ, ਕਿਆ ਬਾਤ ਆ, ਮੁੱਠੀ ਵਾਲਾ ਥਣ ਆ, ਚਾਰੇ ਥਣ ਆ, ਪੂਰੀ ਬਿੱਤੀ ਤੇ ਆ।
ਹੈ ਤਾਂ ਭਲਾ ਡਾਕਟਰ ਥੋੜ੍ਹੀਆਂ ਥੋੜ੍ਹੀਆਂ ਪਏ, ਜੇ ਭਲਾ ਲਾ ਗਈ ਤੂੰ ਬੈਠ ਧਾਨ ਦੇਖੀ ਕੱਢ ਦੇ
ਥੋੜੀਆਂ ਭਲਾਂ ਬਾਈ। ਬਾਕੀ ਬਾਈ ਬੈੜ ਦੀ ਚੌੜਾਈ ਚੈੱਕ ਕਰ ਲਓ, ਲੰਮੀ ਚੈੱਕ ਕਰ ਲਓ, ਪੰਜਾਬ ਵਾਲੀ ਜਰਸੀ ਆ ਕਿ ਨਹੀਂ ਬਾਈ?
ਬੋਰੇ ਉੱਤੋਂ ਦਿਖਾ ਦੇ ਡਾਕਟਰ ਦੇ ਰੇਟ ਆ ਪੂਰੀ
ਕਿਆ ਬਾਤ ਆ, ਸਟ੍ਰੇਟ ਬਾਡੀ ਦੀ ਆ, ਸੁਨੱਖ ਪੁਣਾ ਨਾ ਵੱਛੀ ਜੇ ਗੱਲ ਕਰੀਏ ਫੁੱਲ ਆ ਬਾਈ।
ਉੱਚੀ ਬਾਤੀ ਦਿਖਾ ਦੇ ਲੈ। ਇੱਧਰ ਬਾਤ ਇੱਧਰ ਦੇ ਕੋਨੀ ਦੇਖ ਲੈ, ਲੈ ਜਿੱਥੇ ਮਰਜ਼ੀ ਖੜਾ ਲੈ ਲੈ।
ਕਿਆ ਬਾਤ ਆ ਬਾਈ, ਨਿੱਕਾ ਨਿੱਕਾ ਕੰਨ ਹੀ ਆ।
ਹੁਣ ਇੱਥੇ ਜਿਵੇਂ ਪਲੂਣ ਬੈੜ ਆ, ਪੰਜ ਲੈ ਇੱਥੇ ਬਹਿ ਜਾ ਲੈ।
ਬਾਈ ਕਿਆ ਬਾਤ ਆ ਯਾਰ, ਕੋਈ ਚੱਕਰ ਨਹੀਂ
ਐ ਥੋੜੀ ਆ ਵੀ ਯਾਰ ਐ ਵੀ ਲੱਤ ਮਾਰੂਗੀ ਨੇ, ਪਲੂਣ ਇੱਕ ਦੋ ਦਿਨ ਤਾਂ ਪਸ਼ੂ ਕਰਦਾ ਹੀ ਆ ਨਾ।
ਚਾਹੇ।
ਲੈ ਨਾ ਨਾ ਪੂਰੀ ਜਿੱਥੇ ਮਰਜ਼ੀ ਬਹਿ ਜਾ।
ਕਿਆ ਬਾਤ ਆ ਯਾਰ, ਹਨਾ? ਠੰਡੀ ਸੀਲ ਫੁੱਲ ਆ ਬਾਈ, ਸੂਈ ਸਵਾਈ ਆ, ਬੱਚਾ ਮਗਰ।
ਨਹੀਂ ਇੱਕ ਅੱਧਾ ਦਿਨ ਤਾਂ ਬਲਜਿੰਦਰ ਪਸ਼ੂ ਮੂਹਰੇ ਵੀ ਖੜਾਉਂਦਾ ਹੁੰਦਾ ਪਲੂਣ, ਇੱਕ ਅੱਧਾ ਦਿਨ ਖੜਾਉਂਦਾ, ਇਹਨੂੰ ਕੋਈ ਵਾਸਤੇ ਨਹੀਂ ਮੰਗਦੀ ਇਹਨੂੰ।
ਖੜਾਉਂਦਾ ਬਾਈ। ਸਹੀ ਗੱਲ ਆ ਬਾਈ। ਲੈ ਲੇਵਾ ਨਾ, ਮੇਨ ਗੱਲ ਸਫਾਈ ਵਾਲੀ ਆ ਲੇਵੇ ਦੀ, ਫਿਟਿੰਗ ਚੈੱਕ ਕਰ ਲਓ ਕਿਆ।
ਕਿਸੇ ਪਾਸੇ ਯਾਰ ਹੱਥ ਧਰਾਈ ਨਹੀਂ ਬੈਠ, ਕਿਸੇ ਪਾਸੇ ਤਾਂ ਹੋਵੇ ਵੀ ਯਾਰ ਇੱਧਰਲੇ ਪਾਸੇ ਥਾਣਾ ਤੋਂ ਤੇ ਚੱਡੇ ਦੀ ਉੱਡੇ ਦੀ ਲੈ ਕੋਈ ਲੱਤ ਛੱਡਦੀ ਤੇ ਫੇਰ ਜਿਵੇਂ ਪਲੂਣ ਆ ਲੈ
ਬਰੀਕੀ ਵਾਲੀ ਆ ਹਨਾ। ਕਿਆ ਬਾਤ ਆ ਬਾਈ, ਜਿਵੇਂ ਮਰਜੀ ਇਧਰੋਂ ਬਹਿ ਜਾ ਉਧਰੋਂ ਬਹਿ ਜਾ, ਕੋਈ ਚੱਕਰ ਹੀ ਨਹੀਂ ਹਨਾ।
ਐ ਨੀ ਹੁਣ ਮਾਰੇ ਦੰਦਾਂ ਤੇ ਲੱਤ ਮਾਰੂ ਨਾ ਨਾ ਲੈ।
ਵੀ ਇੰਨਾ ਕੁ ਭਰੋਸਾ ਤੈਨੂੰ ਪਸ਼ੂ ਤੇ ਵੀ
ਉਹ ਤੋਂ ਬਾਅਦ ਹੋ ਦੇਖ ਲੈ ਬੱਸੀ ਕਿੱਥੇ ਖੜੀ ਤੇ ਗਾਂ ਕਿੱਥੇ, ਆਪਾਂ ਥਣਾ ਲੱਤ ਲੈ ਜਾਂਦੇ।
ਕਿੱਥੇ ਖੜੀ ਆ, ਕੋਈ ਚੱਕਰ ਹੀ ਨਹੀਂ ਹਨਾ।
ਹਾਂ ਹਾਂ ਮਾਰ ਦਿੰਦੇ ਬਈ।
ਧਾਰਾਂ ਮਾਰੋਗੇ ਬਾਈ? ਮਾਰ ਦੋ ਬਾਈ। ਬਾਕੀ ਬਾਈ ਨੇ ਬਾਈ ਊਂ ਦੱਸੀ ਆ ਠੰਡੀ ਸੀਲ ਕਹਿੰਦਾ ਫੁੱਲ ਆ ਗਈ।
ਉਹ ਤਾਂ ਪਰ ਠੰਡੀ ਸੀ ਗੱਲ ਤਾਂ ਯਾਰ ਕੋਈ ਗੱਲ ਹੀ ਨਹੀਂ ਵੀ ਇਹਦੇ ਚ ਕੋਈ ਨਹੀਂ।
ਸਹੀ ਗੱਲ ਆ।
ਜਿਵੇਂ ਕੱਲ ਸੂਈ ਹੈ ਬੈੜ ਭਲਾ ਜ਼ਰੂਰ ਆ, ਭਲਾ ਦਾ ਨਾ ਕਰਕੇ ਮਾੜੀ ਦਖਲੀ ਮੰਨਦੇ ਆ ਸਾਨੂੰ
ਠੀਕ ਆ, ਠੀਕ ਆ।
ਅੱਜ ਤੈਨੂੰ ਦਿਸੀ ਜਾਣੇ ਆ ਲੈ ਆ ਲੈ।
ਭਲਾ ਹੈਗੀਆਂ ਥੋੜੀਆਂ ਥੋੜੀਆਂ ਬਾਈ।
ਹਾਂ
ਬਾਕੀ ਪਲੂਣ ਪਸ਼ੂ ਕਰ ਵੀ ਜਾਂਦਾ ਹਨਾ।
ਕਰਦਾ ਵੀ ਕਰਦਾ, ਇਹ ਤਾਂ ਜਮੀ ਨਹੀਂ ਯਾਰ।
ਕਿਆ ਬਾਤ ਆ ਬਾਈ, ਠੰਡੀ ਸੀਲ ਚੈੱਕ ਕਰ ਲਓ ਫੁੱਲ।
ਉਹ ਨਿਆਣਾ ਖੁੱਲ ਗਿਆ, ਖੜ ਜਾ ਪੁੱਤ, ਤਾਹਾਂ ਕਰ ਆ ਲੱਤ ਚੱਕ ਬਸ। ਦਿਖਾ ਦੇ ਬਲਜਿੰਦਰ ਚਾਰੇ ਥਣਾ ਧਰ ਮਾਰ ਕੇ ਦਿਖਾ ਦੇ।
ਲਿਓ ਬਾਈ, ਜਿਵੇਂ ਤੂੰ ਬੱਚਾ ਨਹੀਂ ਲਾਇਆ ਹਨਾ। ਨਹੀਂ
ਨਾ ਨਾ ਕੋਈ ਇਹ ਵਾਸਤੇ ਨਹੀਂ, ਮੈਂ ਤਾਂ ਲਾਉਂਦਾ ਹੀ ਨਹੀਂ ਹੁੰਦਾ ਵੇ।
ਲੈ ਬਾਈ ਕਿਆ ਬਾਤ ਆ ਯਾਰ, ਗੰਨਿਆਂ ਕੋ ਧਾਰ ਵਰਦੀ ਆ ਹਨਾ।
ਇਹ ਚਾਰੇ ਥਣਾ ਦੇ ਦਿਖਾ ਦੇ
ਤੜਕਾ ਕਰਦੀ ਆ ਚਵਾਈ ਹਨਾ।
ਪੂਰੀ ਪੂਰੀ ਯਾਰ। ਕਹਿੰਦੇ ਤਾਂ ਬਈ ਭਲਾ ਭਲਾ ਦਾ ਕਰਕੇ ਲੈ
ਬਈ ਨਿਬੜਦੀ ਛੇਤੀ ਹੋ।
ਬਹੁਤ ਜ਼ਿਆਦਾ ਲੈ
ਠੀਕ ਆ, ਕਿਆ ਬਾਤ ਆ ਬਾਈ, ਚੰਗੀ ਬਹੁਤ ਆ ਚਵਾਈ ਹੈ ਨਾ।
ਦੇ ਚਲ ਤਾਂ ਬੜੀ ਚੰਗੀ ਆ ਰਿਹਾ ਮਗਰ ਰਹਿਣ ਨਾ ਇਹਦੇ ਭਾਲਾ ਭਾਲ ਦਾ ਕਰਕੇ ਵੀ ਪੂਰਾ ਹੋਣੇ ਹੁੰਦਾ ਲੈ।
ਪਾਲਾ ਕਿਆ ਬਾਤ ਆ। ਓਕੇ ਆ ਬਾਈ।
ਓਕੇ ਹੋ ਗਏ ਸਾਰੇ ਥਣ। ਆ ਲੈ ਪੂਰੀ ਦਾ ਦੇ ਪੂਰੀ ਦਾ ਨਜਾਇਜ਼ ਵਾਲੇ ਜਰਾ
ਨਜਾਇਜ਼ ਆ ਪੋਲੀ ਹਨਾ, ਆਪ ਆਉਂਦਾ ਦਾਦਾ।
ਪੂਰਾ।
ਤੇ ਕੀ ਮੁੱਲ ਆ ਬਾਈ ਫਿਰ ਦੇਣ ਲੈਣ ਦਾ?
ਮੁੱਲ ਬਲਜਿੰਦਰ ਆਪਣਾ ਅੱਗੇ ਵੀ ਜਾਇਜ਼ ਹੀ ਹੁੰਦਾ ਨਾ, ਮੁੱਲ ਆਪਾਂ ਬਾਹਲਾ ਨਹੀਂ ਦੱਸ ਦਿੰਦੇ। ਮੁੱਲ ਕਰਾਉਣਾ 85,000 ਆ, 80,000 ਦੀ ਵੈੜ ਦੇ ਦਾਂਗੇ।
80,000 ਦੀ ਮੁੱਲ ਕਰਾਉਣ ਨੂੰ ਬਾਈ ਕਹਿੰਦਾ ਬਾਈ 85 ਕਰਾ ਲਓ, 80,000।
ਹਾਂ 85 ਕਰਾ ਲੈ 90 ਕਰਾ ਲੈ, ਕੋਈ ਚੱਕਰ ਨਹੀਂ, ਜਿੰਨਾ ਮਰਜ਼ੀ ਕਰਾਈ ਜਾ, ਮੁੱਲ ਦੀ ਕੋਈ ਗੱਲ ਨਹੀਂ।
ਠੀਕ ਆ ਪਰ
ਕਈ ਵਾਰੀ ਬੰਦੇ ਨੂੰ ਕਝਾਈ ਚ ਪੈਣਾ ਹੁੰਦਾ, ਭਾਵੇਂ 90 ਕਰਾ ਲਿਆ, ਮੁੱਲ ਦੀ ਕੋਈ ਚੱਕਰ ਨਹੀਂ।
ਠੀਕ ਆ ਬਾਈ। ਬਾਕੀ ਬਾਈ ਚਾਰ ਸਪੇਰਾ ਗੋਲ ਮਟੋਲ ਪਿਆ ਹੈਗਾ, ਨਾਲੇ ਜਿੰਨਾ ਮਗਰ ਨੂੰ ਲੇਵਾ ਉਨਾ ਹੀ ਮੋਰ ਨਾਲ ਸਫਾਈ ਸਫਾਈ ਬਹੁਤ ਆ ਬਾਈ।
ਚਾਰ ਸਪੇਰੇ ਨੂੰ ਇੱਕੋ ਜਿਹਾ ਉਹਨਾਂ ਮਗਰ ਉਹਨਾਂ ਮੂਹਰੇ ਆ, ਸੂਲ ਦਾ ਕਲਾਈ ਬੈਠੇ ਦੇ ਪਤਾ।
ਤੇ ਅੱਗੇ ਬਾਈ 2 ਨੰਬਰ ਤੇ ਤੇਜੇ।
ਅੱਗੇ ਇਹ ਵੀ ਬਲੂਨ ਸੂਈ ਆ ਬਲਜਿੰਦਰ, ਇਹਨੂੰ ਹੋ ਗਏ 12-13 ਦਿਨ ਸੂਈ ਨੂੰ, ਉਹ ਖੜੀ ਇਹਦੀ ਵੀ ਬੱਸੀ।
ਇਹਦੇ ਮਗਰ ਵੀ ਬੱਚਾ ਵੱਸੀ ਆ।
ਹਾਂ ਤੇ ਦੁੱਧ ਦੇ ਥੱਲੇ 18 ਕਿਲੋ ਹੋਊਗਾ ਖੁੱਲਾ, 17 ਮੰਨ ਕੇ ਬੰਦਾ ਆ ਜੇ ਬੇਫਿਕਰ ਹੋ ਕੇ।
ਠੀਕ ਆ, ਕੰਡੇ ਵਾਲਾ। ਠੀਕ ਆ, 18 ਲੀਟਰ ਬਾਈ ਕਹਿੰਦਾ ਬਾਈ ਕੰਡੇ ਵਾਲਾ ਦੁੱਧ ਰੈਡੀ ਆ, ਕੋਈ ਬੰਦਾ 17 ਲੀਟਰ ਮੰਨ ਕੇ ਆ ਜੇ।
ਹਾਂ ਹਾਂ ਜਮਾਂ ਬੇਫਿਕਰ ਹੋ ਕੇ।
ਆਪਾਂ ਫੇਸ ਚੈੱਕ ਕਰਾਣਾ। ਕਿਆ ਬਾਤ ਆ ਯਾਰ, ਜਮਾ ਹੀ ਨਿੱਕਾ ਜਿਹਾ ਮੂੰਹ ਆ ਨਾ।
ਬੜਾ ਸੋਹਣਾ ਬੂਸੀ ਬੁੱਥੀ ਦਿਖਾ ਦੇ, ਦੇਖਾ ਮੱਥੇ ਟੋਆ ਟਾ ਬੋਦੀ ਬਾਦੀ
ਬੋਦੀ ਚੈੱਕ ਕਰ ਲਓ ਬਾਈ ਬੈਠ ਦੀ, ਟੋਆ ਚੈੱਕ ਕਰ ਲਓ, ਐ ਮੰਨ ਲਓ ਵੀ ਇੱਕ
ਤੇ ਉਹ ਠੰਡੀ ਸੀਲ। ਉਹੀ ਗੱਲ ਫੇਰ ਅਗਲਾ ਕਿ ਹਰੇਕ ਹੀ ਕਹਿ ਦੂਗਾ ਵੀ ਯਾਰ ਬਹਿ ਜਾਂਦਾ, ਬੈਠਣਾ ਕਿਹੜਾ ਪਸ਼ੂ ਥੱਲੇ। ਲੈ ਦੇਖ ਲੱਗਣਾ ਯਾਰ ਪਸ਼ੂ ਥੱਲੇ ਭੱਜ ਕੇ ਬਹਿ ਜਾਂਦਾ। ਲੈ ਲੈ ਵੀ ਕਿਸੇ ਤਰ੍ਹਾਂ ਲੱਤ ਮਾਰੇ ਲੈ ਪੁੱਛ ਕੇ ਲੱਤ ਗਾਹਾਂ ਚੱਕਣੀ, ਜਿੱਧਰ ਦੀ ਮਰਜ਼ੀ ਬਹਿ ਜਾ ਲੈ।
ਬਹਿ ਜਾਂਦਾ ਬਾਈ। ਹਾਂ ਕਿਆ ਬਾਤ ਆ ਹਨਾ। ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ ਹਨਾ।
ਫੜ ਲੈ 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 ਲੈ, ਲੇਵਾ ਬਹੁਤ ਜ਼ਿਆਦਾ ਵਧੀਆ ਦੇ।
ਬਾਕੀ ਮੇਨ ਗੱਲ ਲੇਵੇ ਦੀ ਸਫਾਈ ਇਹਦੇ ਦੀ ਬਹੁਤ ਆ ਯਾਰ। ਕਿਆ ਬਾਤ ਆ ਬਾਈ, ਬਹੁਤ ਸੋਹਣਾ ਥਾਣਾ, ਮੁੱਠੀ ਵਾਲਾ ਥਾਣਾ, ਚਾਰੇ ਥਾਣਾ ਪੂਰੇ ਬਿੱਥੀ ਤੇ ਆ।
ਥਾਣ ਥਾਣ ਦਿਖਾ ਦੇ, ਇੱਕੋ ਜਿਹਾ ਚਾਰੇ ਥਾਣ ਇੱਕੋ ਜਿਹਾ। ਹਾਂ, ਉਤਰੂਗੀ ਲੈ, ਹੁਣ ਸੱਲ ਦੇਤੀ, ਉਤਰੂਗੀ, ਇੰਨੀ ਨਹੀਂ ਉਤਰਿਆ।
ਮਾੜਾ ਜਿਹਾ ਨਾ ਉਤਰੇ ਹਨਾ,
ਕੋਈ ਦੇਖ ਲੈ ਬੱਚੀ ਇਹਦੇ ਮੂਹਰੇ ਨਹੀਂ ਆਪਾਂ ਬੰਨੀ ਨਾ।
ਕੁਛ ਨਹੀਂ ਹਨਾ। ਖੋਲ ਦੇ ਬਾਈ ਇਹਨੂੰ ਵੀ, ਤੋਰ ਦੇ ਖੋਲ ਕੇ ਬਾਈ। ਕੱਦ ਚੈੱਕ ਕਰ ਲਓ, ਬਰੀਡ ਚੈੱਕ ਕਰ ਲਓ, ਐ ਮੰਨ ਲਓ ਬਾਈ ਇੱਕ ਦੂਜੇ ਤੋਂ ਵੱਧ ਕੇ ਆ ਕਿ ਨਹੀਂ ਬਾਈ?
ਬੜਾ ਯਾਰ ਮੈਂ ਦੁਨੀਆ ਐ ਲੱਗਦੇ ਆ ਜੇ ਆਪਾਂ ਕਹਿਣਾ ਹੋਵੇ ਵੀ ਭੈਣਾਂ ਭੈਣਾਂ ਹੀ ਆ।
ਭੈਣਾਂ ਭੈਣਾਂ ਹੀ ਆ, ਸਹੀ ਗੱਲ।
ਹਾਂ, ਨਾਲੇ ਬਾਈ ਹੁਣ ਟਾਈਮ ਹੀ ਬਲਜਿੰਦਰ ਇਹਨਾਂ ਦਾ, ਮੂਹਰੇ ਗਰਮੀ ਆਉਂਦੀ ਹੈ, ਠੀਕ ਹੈ, ਗਰਮੀ ਗੁਰਮੀ ਤਾਂ ਇਹਨਾਂ ਨੇ ਮੰਨਣੀ ਨਹੀਂ।
ਤੋਰਾ ਚੈੱਕ ਕਰ ਲਓ ਬਾਈ, ਮੱਲਾਂ ਵਾਲਾ ਤੋਰਾ ਤੁਰਦੀ ਆ ਕਰਮ ਵਾਲੀ। ਬੱਚਾ ਚੈੱਕ ਕਰ ਲਓ। ਸਹੀ ਗੱਲ ਆ।
ਲੈ
ਬਾਕੀ ਥਣ ਤੇ ਲੇਵਾ ਨਾ ਐਂ ਮੰਨ ਲਓ ਵੀ ਗੁਲਾਬੀ ਗੁਲਾਬੀ ਪਿਆ ਹਨਾ।
ਠੰਡੀ ਤਾਂ ਲੈ ਇਹ ਲੈ ਲੈ,
ਕਿਆ ਬਾਤ ਆ ਬਾਈ, ਇਹ ਨਹੀਂ ਹੈਗਾ ਬਾਈ ਜਿੱਥੇ ਮਰਜੀ।
ਕੋਈ ਐ ਵੀ ਐ ਨਹੀਂ ਵੀ ਯਾਰ ਉੱਤੋਂ ਦੀ ਟੱਪ ਕੇ ਹੋ ਜਾਊਗੀ। ਹੋ ਪਤਾ ਹੌਲੀ ਆ, ਦਿਖਾ ਦੇ ਮਗਰੋਂ ਸਮਾਰ ਕੇ ਬਲਜਿੰਦਰ,
ਕਿਆ ਬਾਤ ਆ ਬਾਈ, ਬਹੁਤ ਚੰਗਾ, ਸਹੀ ਗੱਲ ਆ। ਲੇਵਾ ਲੂਵਾ ਫੀਟਿੰਗ ਆ, ਪੱਧਰ ਪੁੱਧਰ ਬਾਈ।
ਤਾਂ ਤੋਂ ਦਿਖਾ ਦੇ, ਤਾਂ ਤੋਂ ਜਮਾ ਇੱਕੋ ਜਿਹੀ ਪਈ ਇਹਦੇ ਕਿਸੇ ਪਾਸੇ ਜੇ।
ਬਾਡੀ ਸਟ੍ਰੇਟ ਬਾਡੀ ਆ ਪੂਰੀ ਹਨਾ।
ਹਾਂ, ਪੂਰੀ ਸਟੇਟ ਆ ਬੱਸੀ ਹੈ ਇਹਦੀ।
ਬੱਚਾ ਬਾਈ ਚੈੱਕ ਕਰ ਲਓ, ਬੱਚੀ ਆ ਕਰਮ ਵਾਲੀ ਮਗਰ। ਬੱਚਾ ਵੀ ਬਹੁਤ ਪਿਆਰਾ ਦਿੱਤਾ ਹਨਾ।
ਹਾਂ, ਬੱਸੀ ਹੈ, ਬਹੁਤ ਚੰਗੀ ਬੱਸੀ ਹੈ।
ਤੇ ਕੀ ਮੁੱਲ ਆ ਬਾਈ ਤੇਜੇ ਦਾ ਫਿਰ?
ਮੁੱਲ ਬਲਜਿੰਦਰ ਇਹਦਾ ਵੀ 90 ਕਰਾ ਲੈ, 85 ਕਰਾ ਲੈ, ਦੇਣੀ ਇਹ ਵੀ 80 ਦੀ ਹੈ।
80 ਦੀ।
ਮੁੱਲ ਇੱਕੋ ਹੀ ਹੈ ਦੋਨਾਂ ਦਾ।
ਠੀਕ ਆ।
ਹਾਂ,
ਆਇਆ ਮੰਨ ਲਓ ਬਾਈ ਜਿਹੜਾ ਲੈ ਗਿਆ ਸੋ ਲੈ ਗਿਆ ਹਨਾ ਬਾਈ।
ਬਾ ਉਹੀ ਗੱਲ ਹੋਈ ਹੈ।
ਤੇ ਧਾਰਾਂ ਮਾਰੋਗੇ ਬਾਈ ਇਹਦੀਆਂ ਵੀ?
ਮਾਰ ਦਿੰਨੇ ਬਲਜਿੰਦਰ,
ਠੀਕ ਆ ਬਾਈ, ਧਾਰਾਂ ਬਾਈ ਕਹਿੰਦਾ ਪੈ ਦੀਆਂ ਵੀ ਮਾਰ ਦਿੰਨੇ ਆ ਬਾਈ। ਲੈ ਬਾਈ ਠੰਡੀ ਸੀਲ ਕਰਮ ਵਾਲੀ ਫੁੱਲ ਵਾਲਾ ਚੈੱਕ ਕਰ ਲਓ, ਜਿਵੇਂ ਮਰਜ਼ੀ ਧਾਰਾਂ ਮਾਰ ਲਓ ਹਨਾ ਇਹਦੀਆਂ।
ਜਿਵੇਂ ਮਰਜ਼ੀ ਬਲਜਿੰਦਰ, ਜਿਵੇਂ ਮਰਜ਼ੀ। ਕੋਈ ਇਹਨੂੰ ਆਏ ਨਹੀਂ ਵੀ ਬੱਸੀ ਉਹ ਖੜੀ ਹੈ ਨਾ। ਆਹ ਦੇਖ ਲਾ,
ਕਿਆ ਬਾਤ ਆ ਹਨਾ, ਠੰਡੇ ਸੀਲ ਫੁੱਲ ਆ।
ਆ ਜੀ ਬਲਜਿੰਦਰ ਇਹਦਾ।
ਲੈ ਬਾਈ ਚਵਾਈ ਚੈੱਕ ਕਰ ਲਓ, ਗੰਨੇ ਕੋ ਵਰਦੇ ਨਾਲ ਦੀ ਨਾਲ ਹੀ ਉਤਰੇ ਬਾਈ ਹਨਾ।
ਨਾਲ ਦੀ ਨਾਲ ਤੈਨੂੰ ਮੈਂ ਦੱਸਿਆ ਸੀ, ਉਹਦੇ ਨਾਲ ਮਾੜਾ ਜਿਹਾ ਹੱਥ ਲਾਤਾ ਵਾ। ਲੈ
ਕਿਆ ਬਾਤ ਆ ਬਾਈ, ਚਵਾਈ ਦੇਖੋ ਗਰਨ ਗਰਨ ਚੋਈ ਜਾਂਦੀ ਆ ਹਨਾ।
ਪੂਰੀ।
ਕਿਆ ਬਾਤ ਆ ਬਾਈ। ਚਵਾਈ ਚੈੱਕ ਕਰ ਲਓ ਬਾਈ, ਇੱਕ ਨੰਬਰ ਚਵਾਈ ਆ, ਇਹ ਨਹੀਂ ਹੈਗਾ ਲੱਤ।
ਬਾਕੀ ਆਏ ਨਹੀਂ ਬਲਜਿੰਦਰ ਵੀ ਮੈਂ ਹੀ ਚੋਣੀ ਆ, ਬੁੜੀਆਂ ਚੋਣੇ ਆਪਣੇ ਦਾ ਆ। ਮੇਰੇ ਤਾਂ ਤੈਨੂੰ ਧਾਰਾਂ ਦੇਖੀ ਜਾਣਾ ਕਿਵੇਂ ਮਾਰਦਾ।
ਠੀਕ ਆ।
ਨਹੀਂ, ਬੁੜੀਆਂ ਨਹੀਂ ਚੋਣੀ ਆ, ਕੋਈ ਆਏ ਨਹੀਂ।
ਬਾਈ ਆਪ ਖੁਦ ਤਾਂ ਬਾਈ ਕਹਿੰਦਾ ਮੈਂ ਕਦੇ ਚੋਈ ਨਹੀਂ ਚੱਜ ਨਾਲ।
ਬਹੁਤ ਘੱਟ ਮੈਂ ਤਾਂ ਕਿਤੇ ਅੜਿਆ ਹੋਇਆ ਸੱਕ ਚੋਣਾ, ਬੁੜੀਆਂ ਨਹੀਂ ਚੋਣੀ ਹੁੰਦੀਆਂ।
ਬਾਕੀ ਚਵਾਈ ਦਾ ਪਤਾ ਲੱਗਦਾ ਹਨਾ।
ਪਰ ਕੋਈ ਲੱਤ ਨਹੀਂ ਛੱਡਨੀ ਯਾਰ। ਲੈ ਹੁਣ ਦੇਖ ਬੱਸੀ ਕਿੱਥੇ ਖੜੀ ਆ, ਕੋਈ ਇਹਨੂੰ ਵਾਸਤਾ ਨਹੀਂ।
ਸਹੀ ਗੱਲ ਆ ਬਾਈ, ਬੱਚਾ ਉਹ ਖੜਾ ਲੈ ਚੈੱਕ ਕਰ ਲਓ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ।
ਧਾਰ ਪੂਰੀ ਰੂੰ ਵਰਗੀ ਧਾਰੇ ਦੀ ਬਲਜਿੰਦਰ।
ਕਿਆ ਬਾਤ ਆ ਬਾਈ, ਕਿਆ ਬਾਤ ਆ। ਬਾਕੀ ਬਾਈ ਦੁੱਧ ਵੀ ਜਮਾ ਗਾੜਾ ਹੋ।
ਕਿਸੇ ਪਾਸੇ ਯਾਰ ਹੱਥ ਧਰਾ ਤਾਂ ਹੈ ਨਹੀਂ, ਤੂੰ ਕੱਦ ਦਿਖਾ ਦੇ ਬੈਠ ਦਾ। ਦੇਖ ਜੇ ਅਗਲਾ ਕਹਦੇ ਵੀ ਛੋਟੀ ਆ, ਕਈ ਵਾਰੀ ਬੰਦਾ ਛੋਟੀ ਮੰਨ ਕੇ ਆ ਜਾਂਦਾ, ਛੋਟੀ ਮੰਨ ਕੇ ਨਾ ਬੈਠ, ਬਹੁਤ ਜ਼ਿਆਦਾ ਕਾਠ ਵਾਲੀ ਆ।
ਸਹੀ ਗੱਲ, ਬਰੋਬਰ ਜਾਂਦੀ ਆ ਤੇਰੇ। ਠੀਕ ਆ।
ਹਾਂ,
ਤੇ ਜੇ ਕੋਈ ਬਾਈ ਜੋੜਾ ਇਕੱਠਾ ਲਊ ਤਾਂ ਥੋੜਾ ਮਾਨਤਾਨ ਹੋ ਜਾਊ।
ਬਸ ਮਾਨਤਾਨ ਕਰਾਂਗੇ, ਮਾਨਤਾਨ ਤਾਂ ਬਈ ਦੇਖ ਕਰਨਾ ਹੀ ਪੈਂਦਾ ਬੰਦੇ ਦਾ ਇਹਦਾ ਹਨਾ। ਤੇ ਲੇਵਾ ਦਿਖਾ ਦੇ ਲੈ, ਬਾਕੀ ਲੈ ਐ ਫਾਇ ਪੈਂਦੇ ਐ ਕਰਕੇ ਲੱਤਾਂ ਐ ਕਰ ਲੈ, ਐ ਥੋੜਾ ਵੀ ਲੱਤ ਮਾਰਨੇ ਨੇ ਨਾ।
ਕਿਆ ਬਾਤ। ਸਹੀ ਗੱਲ ਆ ਬਾਈ।
ਤੇ ਅੱਗੇ ਬਾਈ ਤੀਜੇ ਤਿੰਨ ਨੰਬਰ ਵੱਛੀ।
ਅੱਗੇ ਵੀ ਵੱਛੀਆਂ ਇਹ ਸਾਲ ਸਾਲ ਦੀਆਂ ਹੁੰਦੀਆਂ।
ਠੀਕ ਆ।
ਸਾਲ ਦੀ ਉਹ ਵੱਛੀ, ਸਾਲ ਦੀ ਹੈ। ਠੀਕ ਹੈ, ਦਿਖਾ ਦਿੰਨੇ ਆਪਾਂ ਤੋਰ ਕੇ ਦਿਖਾ ਦਿੰਨੇ।
ਤੇ ਦੁੱਧ ਦਾ ਰਿਕਾਰਡ ਪਤਾ ਬਾਈ?
ਨਾ ਬਾਈ, ਆਪਾਂ ਗੱਪ ਨਹੀਂ ਮਾਰਨਾ। ਕੀ ਫਾਇਦਾ?
ਠੀਕ ਆ।
ਆਪਣੇ ਦੋਨੇ ਬੈਠ ਲਿਆਂਦੀਆਂ ਮੈਂ।
ਠੀਕ ਆ।
ਹਾਂ, ਆਪਾਂ ਹੁਣ ਕਹੀਏ ਬਾਈ ਇੰਨਾ ਸੀ, ਇੰਨਾ ਸੀ, ਬਾਹਲੀ ਗੱਲ ਕੀ ਆ, ਆਪਾਂ ਪੁੱਛਿਆ ਵੀ ਨਹੀਂ ਅਗਲੇ ਨੂੰ।
ਠੀਕ ਆ।
ਹਾਂ।
ਬਾਕੀ
ਤੇ ਜਿਹੇ ਵੀ ਸਾਂਭ ਲੇਗਾ ਉਹ ਤੇ ਕੱਢ ਲੇਗਾ। ਜੇ ਅੱਜ ਆਪਾਂ ਨੂੰ ਉਹਨੇ ਕਹਿ ਦਿੰਦਾ ਬਾਈ ਵੀ 20 ਲੀਟਰ ਆ, ਤੇ ਮੈਂ ਮੁੜ ਕੇ ਲਿਆ ਕੇ ਇੱਥੇ ਤੂੜੀ ਤੇ ਬੰਨਤੀ।
ਠੀਕ ਆ। ਥਣ ਚਾਰ ਹੀ ਆ ਬਾਈ?
ਕਾਹਦੇ ਨਾਲ ਕਰ ਦੇਣਾ, ਇਹ ਫੋਟ ਹੈਗੀ ਆ ਬਾਈ।
ਇੱਕ ਫੋਟ ਆ ਹਨਾ?
ਇਹਦੇ ਫੋਟ ਹੈਗੀ ਆ। ਉਹ ਬੱਸੀ ਦੇ ਹਾਂ ਹਾਂ।
ਬਾਕੀ ਥਣ ਬਹੁਤ ਚੰਗਾ ਹਨਾ? ਬਰੀਡ ਚੈੱਕ ਕਰ ਲਓ, ਉੱਚੀ ਅੱਚੀ ਬਹੁਤ ਆ ਹਨਾ, ਕੱਦ ਬਹੁਤ।
ਪੂਰੀ ਪੂਰੀ।
ਫੇਸ ਚੈੱਕ ਕਰਾ ਦੇ ਮੜਾ।
ਲੈ ਦਿਖਾ ਲੈ।
ਲੈ ਬਾਈ। ਫੇਸ ਚੈੱਕ ਕਰ ਲਓ, ਬਹੁਤ ਟੌਪ ਦਾ ਫੇਸ ਆ ਹਨਾ।
ਪੂਰ ਜ਼ਿਆਦੇ ਲੈ।
ਬਾਕੀ ਅਗਲੇ ਦੀ ਸੇਵਾ
ਨਿੱਕਾ ਜਿਹਾ ਕੰਨ, ਆਪਦੀ ਸੇਵਾ ਤੇ ਜਦ ਦੁੱਧ ਤਾਂ ਕੋਈ ਮਾਰੀ ਜਾਣਾ। ਹੁਣ ਬਾਈ ਇਹ ਤਾਂ 22 ਲੀਟਰ ਤਾਂ ਸੀ, ਮਾਨੇ ਤੇ 27 ਦੇਤਾ ਸੀ।
ਤੇ ਕੀ ਮੁੱਲ ਆ ਬਾਈ ਇਹਦਾ ਤੇ ਜੇ?
ਇਹ ਜੋੜੇ ਦੇ ਕਰ ਦਾਂਗੇ ਬਲਜਿੰਦਰ।
ਚੱਲ ਜੋੜੇ ਦਾ ਕਰਦੀ ਬਾਈ।
ਹਾਂ, ਜੋੜੇ ਦੇ ਕਰ ਦਾਂਗੇ ਉਹ।
ਤੇ ਅੱਗੇ ਬਾਈ 4 ਨੰਬਰ ਨਗੀਨਾ ਬੱਚਾ।
ਇਹ ਵੀ ਵੈਸੇ ਇਹਦੀ ਉਮਰ ਇੰਨੀ ਕੀ ਹੈ, 11 ਦੀ ਮੰਨ ਲੈ ਚਾਹੇ 12 ਦੀ ਮੰਨ ਲਾ ਨਾ, ਸਾਲ ਦੀ ਲਾ ਲਾ, ਮਹੀਨਾ ਘੱਟ ਹੋ ਜਾਂ ਵੱਧ ਹੋ।
ਬੱਚਾ ਕਿਆ ਬਾਤ।
ਪੂਰੇ ਸਿਰੇ ਹੀ ਹੈ ਬੱਸੀ। ਤੇ ਲੈ ਵੀ ਇਹਦੀ ਲੈ, ਇਹਦੇ ਚਾਰ ਹੀ ਹੈ ਥਣ ਵੀਰੇ।
ਠੀਕ ਆ।
ਕੋਈ ਫੋਟ ਸਾਂਗ ਵੀ ਨਹੀਂ। ਇੱਧਰ ਆ।
ਕਿਆ ਬਾਤ ਆ ਬਾਈ, ਥਣ ਬਹੁਤ ਚੰਗਾ ਯਾਰ ਇਹਦਾ ਹਨਾ।
ਬਹੁਤ ਜ਼ਿਆਦਾ ਲੈ।
ਲੈ ਬਾਈ ਚੈੱਕ ਕਰ ਲਓ, ਗੁਲਾਬੀ ਗੁਲਾਬੀ ਥਣ ਪਿਆ ਹਨਾ।
ਝੋਲੀ ਦੇਖ।
ਬੱਗਾ।
ਨੇ ਗੱਬਣ ਵਰਗੀ ਝੋਲੀ ਕਰੀ ਬੈਠੇ ਹੁਣ।
ਖੋਲ ਦੇ ਇਹਨੂੰ ਵੀ ਬਾਈ, ਫੇਸ ਚੈੱਕ ਕਰ ਲਓ।
ਤੇ ਫੇਸ ਦੇਖ ਲੈ, ਬੋਦੀ ਦੇਖ।
ਕਿਆ ਬਾਤ ਆ ਯਾਰ ਹਨਾ, ਬਹੁਤ ਕਮਾਲ ਦੀ ਬੋਦੀ ਆ। ਤੋਰਾ ਵੱਛੀ ਦਾ ਚੈੱਕ ਕਰ ਲਓ, ਕਿਆ ਇੱਕ ਨੰਬਰ ਤੋਰਾ ਹਨਾ।
ਦੇਖ, ਮਸਤੀ ਕਰਦੀ ਹੈ। ਬਸ ਪਤਾ, ਆ ਜਾ ਆ ਜਾ ਆ ਜਾ ਆ ਜਾ, ਲੈ ਕੀ ਗੱਲ ਹੈ?
ਮਸਤੀ ਕਰਦਾ ਬੱਚਾ।
ਪੂਰੀ ਪੂਰੀ।
ਇਹਦਾ ਬਾਈ ਫਿਰ ਕੀ ਮੁੱਲ ਆ?
ਬਸ ਜੋੜੇ ਦੇ ਬਲਜਿੰਦਰ 50,000 ਰੁਪਇਆ।
ਜੋੜੇ ਦੇ?
ਜੋੜਾ।
ਮਾਨ ਤਾਨ ਹੋ ਜੂ?
ਬਸ ਉਹਦੇ ਚ ਮਾਨ ਤਾਨ ਬਸ ਛੋੜ ਸੱਪਾ ਹੀ ਆ।
ਠੀਕ ਆ।
ਠੀਕ ਹੈ ਨਾ?
ਮਾਨ ਤਾਨ ਹੋ ਜੂ ਬਾਈ,
ਜੇ ਕੱਲੇ ਕੱਲੇ ਦਾ ਹੋਊ ਉਹ ਇਹੋ ਜਿਹਾ ਕਰ ਲਾਂਗੇ।
ਠੀਕ ਆ।
ਤੇ ਜੋੜੇ ਦਾ ਆਪਣਾ 50,000 ਰੁਪਇਆ।
ਠੀਕ ਆ। ਜੇ ਕੋਈ ਕੱਲੀ ਕੱਲੀ ਲੈਣਾ ਚਾਹੂਗਾ ਉਹਦਾ ਉਹ
ਉਹਦਾ ਫਿਰ ਉਹ ਜਿਹਾ ਮੌਕੇ ਤੇ ਹੋ ਜਾਂਦਾ ਫੋਨ ਤੇ ਨਾ। ਵੀ ਜਦੋਂ ਬਾਕੀ ਬੰਦਾ ਜਦੋਂ ਕੋਲੇ ਆਊਗਾ, ਕੋਲੇ ਆਏ ਬਿਨਾਂ ਬਲਜਿੰਦਰ ਗੱਲ ਵੀ ਨਹੀਂ ਬਣਦੀ।
ਹੂੰ।
ਠੀਕ ਹੈ ਨਾ?
ਗੱਲ ਆ।
ਤੇਰਾ ਮੂੰਹ ਦਿਖਾ ਨਹੀਂ ਰੱਸੀ ਦੇ ਸਮਾਰ ਕੇ ਲੈ।
ਕੀ ਬਾਤ ਆ ਬਾਈ।
ਝੋਲੀ ਦਿਖਾਤੀ ਸਮਾਰ ਕੇ।
ਬਹੁਤ ਸੋਹਣੀ ਝੋਲੀ।
ਬਹੁਤ ਜ਼ਿਆਦਾ ਸੋਹਣੀ ਬੱਸੀ ਹੈ।
ਤੇ ਨਗ ਸੀਗੇ ਬਾਈ ਕੋਲੇ ਬਾਈ ਚਾਰ, ਆਪਾਂ ਚਾਰੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।